ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੱਲ ਰਹੇ ਐਪੀਸੋਡ ਦੇ ਵਿੱਚ, ਸਫ਼ਰ ਸ਼ਹੀਦ ਊਧਮ ਸਿੰਘ ਜੀ ਦੇ ਨਾਲ। ਦਿਨ 12 ਅਪ੍ਰੈਲ 1919 ਦਾ ਹੈ। ਮੁਨਿਆਦੀ ਹੋ ਚੁੱਕੀ ਹੈ, ਕਰਫਿਊ ਲਗਾ ਦਿੱਤਾ ਗਿਆ ਹੈ। ਡਾਇਰ ਨੇ ਜਿਹੜਾ ਅੰਗਰੇਜ਼ਾਂ ਦੇ ਨਾਲ, ਫੌਜੀਆਂ ਦੇ ਨਾਲ ਮਾਰਚ ਹੈ ਜਿਹੜਾ ਉਹ ਕਰ ਲਿਆ ਗਿਆ। ਅੰਮ੍ਰਿਤਸਰ ਸ਼ਹਿਰ ਨੂੰ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ। ਸ਼ਾਮ ਹੋ ਰਹੀ ਹੈ, ਯਤੀਮਖਾਨੇ ਬੈਠਾ ਊਧਮ ਸਿੰਘ ਸੋਚ ਰਿਹਾ ਹੈ ਕਿ ਬਾਹਰ ਜਾਇਆ ਜਾਵੇ, ਪਰ ਨਾਲ ਦੇ ਦੋਸਤ ਦੱਸਦੇ ਨੇ ਕਿ ਬਾਹਰ ਕਰਫਿਊ ਲੱਗਿਆ ਹੋਇਆ ਹੈ, ਕਿ ਜਾਣ ਦੀ ਮਨਾਹੀ ਹੈ। ਊਧਮ ਸਿੰਘ ਬਾਹਰ ਜਾਣਾ ਚਾਹੁੰਦਾ ਹੈ, ਉਹਦਾ ਮਨ ਕਰਦਾ ਬਾਹਰ ਜਾ ਕੇ ਹਾਲਾਤ ਨੂੰ ਵੇਖੇ। ਉਹ ਬਾਹਰ ਆਉਂਦਾ ਹੈ, ਸ਼ਾਮ ਦਾ ਟਾਈਮ ਹੈ। ਉਹ ਬਾਹਰ ਆ ਕੇ ਸੋਚਦਾ ਹੈ ਕਿ ਹਰਮੰਦਰ ਸਾਹਿਬ ਵੱਲ ਜਾਇਆ ਜਾਵੇ, ਰੇਲਵੇ ਸਟੇਸ਼ਨ ਜਾਇਆ ਜਾਵੇ, ਤੇ ਉਹ ਵੇਖਦਾ ਹੈ ਕਿ ਸਾਹਮਣੇ ਕੁਝ ਆਵਾਜ਼ਾਂ ਆ ਰਹੀਆਂ ਨੇ। ਉਹ ਆਵਾਜ਼ਾਂ ਦਾ ਪਿੱਛਾ ਕਰਦਾ ਹੋਇਆ ਉਸ ਵੱਲ ਨੂੰ ਜਾਂਦਾ ਹੈ। ਉਹ ਇੱਕ ਗਲੀ ਦੇ ਕਿਨਾਰੇ ਤੇ ਖੜ੍ਹਾ ਦੇਖ ਰਿਹਾ ਹੈ ਕਿ ਕੁਝ ਭਾਰਤੀ ਲੋਕ ਇਕੱਠੇ ਹੋਏ ਹੋਏ ਨੇ, ਨਾਅਰੇਬਾਜ਼ੀ ਕਰ ਰਹੇ ਨੇ ਅੰਗਰੇਜ਼ੀ ਹਕੂਮਤ ਦੇ ਖਿਲਾਫ, ਉਸ ਕਰਫਿਊ ਦੇ ਖਿਲਾਫ ਜਿਹੜਾ ਕਿ ਲਗਾ ਦਿੱਤਾ ਗਿਆ ਹੈ, ਕਿਉਂਕਿ ਦੂਸਰੇ ਦਿਨ 13 ਅਪ੍ਰੈਲ ਨੂੰ ਵਿਸਾਖੀ ਹੈ, ਵਿਸਾਖੀ ਤੇ ਜਲਸੇ ਹੋਣੇ ਨੇ, ਸੰਗਤ ਨੇ ਆਉਣਾ। ਇੰਨੇ ਨੂੰ ਵੇਖਦਾ ਕਿ ਸਾਹਮਣੇ ਇੱਕ ਗੱਡੀ ਆ ਰਹੀ ਹੈ, ਨਾਲ ਚਾਰ ਘੋੜਸਵਾਰ ਨੇ, ਉਸ ਗੱਡੀ ਦੇ ਵਿੱਚ ਡਾਇਰ ਬੈਠਾ ਹੈ। ਉਹ ਇੰਡੀਅਨ ਲੋਕਾਂ ਨੂੰ ਕਹਿੰਦਾ ਹੈ, ਭਾਰਤੀ ਲੋਕਾਂ ਨੂੰ ਕਹਿੰਦਾ ਹੈ ਕਿ ਤੁਸੀਂ ਇੱਥੋਂ ਤਿੱਤਰ ਬਿੱਤਰ ਹੋ ਜਾਓ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਰਫਿਊ ਲੱਗਿਆ ਹੋਇਆ। ਪਰ ਇੰਡੀਅਨ ਲੋਕ ਨੇ ਜਿਹੜੇ, ਭਾਰਤੀ ਲੋਕ ਨੇ, ਉਹ ਨਾਅਰੇਬਾਜ਼ੀ ਕਰਦੇ ਨੇ ਉਸ ਹਕੂਮਤ ਖਿਲਾਫ, ਅੰਗਰੇਜ਼ ਦੇ ਖਿਲਾਫ, ਡਾਇਰ ਦੇ ਖਿਲਾਫ, ਕਰਫਿਊ ਦੇ ਖਿਲਾਫ। ਤਾਂ ਡਾਇਰ ਗੁੱਸੇ ਵਿੱਚ ਆਉਂਦਾ ਹੈ ਅਤੇ ਉੱਥੋਂ ਵਾਪਸ ਆਪਣੇ ਟਿਕਾਣੇ ਵੱਲ ਚਲਾ ਜਾਂਦਾ ਹੈ ਅਤੇ ਉਹਨਾਂ ਨੂੰ ਜਾਂਦਾ ਜਾਂਦਾ ਇਹ ਗੱਲ ਕਹਿ ਜਾਂਦਾ ਹੈ ਗੁੱਸੇ ਦੇ ਵਿੱਚ, "I will teach them, you bloody Indian." ਗਾਲਾਂ ਕੱਢਦਾ ਉਹਨਾਂ ਨੂੰ ਅਤੇ ਉਹ ਰਾਮਬਾਗ ਜਿਹੜਾ ਉਹਦਾ ਟਿਕਾਣਾ ਬਣਿਆ ਹੁੰਦਾ ਹੈ, ਉੱਥੇ ਚਲਾ ਜਾਂਦਾ ਹੈ। ਤੁਹਾਨੂੰ ਮੈਂ ਪਿਛਲੇ ਐਪੀਸੋਡ ਦੇ ਵਿੱਚ ਵੀ ਦੱਸਿਆ ਸੀ ਕਿ ਬਹੁਤ ਸਾਰੇ ਲੋਕ ਸੀ ਜਿਹੜੇ ਉਹ ਅੰਗਰੇਜ਼ਾਂ ਦੇ ਨਾਲ ਵੀ ਮਿਲੇ ਹੋਏ ਸੀ। ਇੱਥੇ ਇੱਕ ਨੌਜਵਾਨ ਹੈ ਹੰਸਰਾਜ, 23-24 ਸਾਲ ਦਾ ਨੌਜਵਾਨ ਹੈ। ਉਹ ਭਾਰਤੀ ਲੋਕਾਂ ਦੇ ਨਾਲ ਵੀ ਹੈ ਤੇ ਅੰਦਰੋਂ ਅੰਦਰੀ ਜਿਹੜੀ ਖਬਰੀ ਹੈ ਉਹ ਅੰਗਰੇਜ਼ਾਂ ਦਾ ਵੀ ਬਣਿਆ ਹੋਇਆ। ਤੇ ਡਾਇਰ ਗੁੱਸੇ ਵਿੱਚ ਹੈ, ਸਬਕ ਸਿਖਾਉਣਾ ਚਾਹੁੰਦਾ ਭਾਰਤੀ ਲੋਕਾਂ ਨੂੰ। ਉਹ ਖਬਰੀਆਂ ਨੂੰ ਬੁਲਾਉਂਦਾ ਹੈ, ਜਿਹਦੇ ਵਿੱਚ ਹੰਸਰਾਜ ਵੀ ਮੌਜੂਦ ਹੈ। ਉਹਨਾਂ ਨੂੰ ਪੁੱਛਦਾ ਹੈ ਕਿ ਤੁਸੀਂ ਮੈਨੂੰ ਕੱਲ੍ਹ ਬਾਰੇ ਦੱਸੋ ਕਿ ਇਹ ਤਿਉਹਾਰ ਕੀ ਹੈ। ਤਾਂ ਹੰਸਰਾਜ ਦੱਸਦਾ ਹੈ ਕਿ ਇਹ ਸਿੱਖਾਂ ਦੀ ਵਿਸਾਖੀ ਹੈ ਜੀ, ਬਹੁਤ ਵੱਡਾ ਤਿਉਹਾਰ ਮਨਾਇਆ ਜਾਂਦਾ ਹੈ ਅਤੇ ਇਸ ਦਿਨ ਹਿੰਦੂ ਧਰਮ ਦੇ ਜਿਹੜੇ ਲੋਕ ਨੇ ਉਸ ਨੂੰ ਨਵਾਂ ਸਾਲ ਵੀ ਮੰਨਦੇ ਨੇ। ਬਹੁਤ ਵੱਡਾ ਜਿਹੜਾ ਹੈਗਾ ਇਕੱਠ ਹਰਿਮੰਦਰ ਸਾਹਿਬ ਵਿਖੇ ਕੀਤਾ ਜਾਂਦਾ, ਜਲਸੇ ਹੁੰਦੇ ਨੇ। ਡਾਇਰ ਦੇ ਮਨ ਦੇ ਵਿੱਚ ਇੱਕ ਸ਼ਰਾਰਤ ਆਉਂਦੀ ਹੈ। ਉਹ ਹੰਸਰਾਜ ਨੂੰ ਕਹਿੰਦਾ ਕਿ ਤੂੰ ਭਾਰਤੀ ਲੋਕਾਂ ਨੂੰ ਇੱਕ ਜਗ੍ਹਾ ਇਕੱਠੇ ਕਰ ਸਕਦਾ ਹੈ? ਅਤੇ ਉਹ ਕਹਿੰਦਾ ਕਿ ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਜੀ, ਭਾਰਤੀ ਲੋਕ ਵੈਸੇ ਹੀ ਕੱਲ੍ਹ ਨੂੰ ਇਕੱਠੇ ਹੋਣਗੇ। ਕਿ ਗੁਰੂ ਰਾਮਦਾਸ ਸਰਾਂ ਹੈ, ਜਿਹੜੀ ਅੱਜ ਕੱਲ੍ਹ ਜਿੱਥੇ ਗੁਰੂ ਰਾਮਦਾਸ ਸਰਾਂ ਬਣੀ ਹੋਈ ਹੈ, ਉੱਥੇ ਜਗ੍ਹਾ ਖਾਲੀ ਪਈ ਹੈ। ਜਿੰਨੇ ਵੀ ਜਲਸੇ ਜਿਹੜੇ ਹੁੰਦੇ ਸੀ ਪਹਿਲਾਂ ਉਸ ਜਗ੍ਹਾ ਦੇ ਉੱਪਰ ਹੁੰਦੇ ਸੀ, ਪਰ ਕੁਝ ਕਾਰਨਾਂ ਕਰਕੇ ਉੱਥੋਂ ਮਨਜ਼ੂਰੀ ਹੈ ਜਿਹੜੀ ਉਹ ਨਹੀਂ ਦਿੱਤੀ ਗਈ ਜਲਸਾ ਕਰਨ ਨੂੰ। ਹਰਿਮੰਦਰ ਸਾਹਿਬ ਦਾ ਜਿਹੜਾ ਸਾਰਾ ਪ੍ਰਬੰਧ ਹੈ ਉਹ ਅਰੂੜ ਸਿੰਘ ਦੇ ਹੱਥ ਵਿੱਚ ਹੈ। ਕਿਸੇ ਕਾਰਨਾਂ ਕਰਕੇ ਮਨਜ਼ੂਰੀ ਨਹੀਂ ਮਿਲਦੀ। ਹਰਿਮੰਦਰ ਸਾਹਿਬ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਕੇ ਇੱਕ ਜਲ੍ਹਿਆਂਵਾਲਾ ਬਾਗ ਹੈ, ਜਿਹੜਾ ਅੱਜ ਜਲ੍ਹਿਆਂਵਾਲੇ ਬਾਗ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਉਹ ਜੱਲੇ ਦਾ ਬਾਗ ਹੁੰਦਾ ਸੀ। ਪਤਲੀ ਗਲੀ ਹੈ, ਪਿੱਛੇ ਜਾ ਕੇ ਖੁੱਲ੍ਹੀ ਜਗ੍ਹਾ ਪਈ ਹੈ। ਇੱਥੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਜਲ੍ਹਿਆਂਵਾਲੇ ਬਾਗ ਬਾਰੇ ਦੱਸ ਦੇਵਾਂ ਕਿ ਇਤਿਹਾਸਕਾਰ ਇਹਦੇ ਉੱਪਰ ਵੀ ਇੱਕ ਮਤ ਨਹੀਂ ਹੈਗੇ। ਕੁਝ ਇਤਿਹਾਸਕਾਰ ਲਿਖਦੇ ਨੇ ਕਿ ਇਹ ਪੰਡਿਤ ਜੱਲਾ ਦੀ ਜਗ੍ਹਾ ਸੀ। ਪੰਡਿਤ ਜੱਲਾ ਹਮੇਸ਼ਾ ਇੱਕ ਗੱਲ ਕਹਿੰਦਾ ਸੀ ਕਿ ਉੱਪਰ ਅੱਲਾ ਤੇ ਥੱਲੇ ਜੱਲਾ। ਇਹ ਜਗ੍ਹਾ ਉਹਨੇ ਆਪਣੇ ਬਾਗ ਦੇ ਲਈ ਬਣਾਈ ਹੋਈ ਸੀ, ਇਸ ਕਰਕੇ ਇਹਨੂੰ ਜੱਲੇ ਦਾ ਬਾਗ ਕਿਹਾ ਗਿਆ ਸੀ। ਕੁਝ ਇਤਿਹਾਸਕਾਰ ਲਿਖਦੇ ਨੇ ਕਿ ਮਹਿੰਦਰ ਸਿੰਘ ਜੱਲਾ ਦੀ ਇਹ ਜਗ੍ਹਾ ਸੀ, ਉਹਨੇ ਵੀ ਇਹ ਜਗ੍ਹਾ ਬਾਗ ਦੇ ਲਈ ਰੱਖੀ ਗਈ ਸੀ, ਪਰ ਇਹ ਜਗ੍ਹਾ ਖਾਲੀ ਪਈ ਹੈ। ਲੋਕ ਆਪਣਾ ਵੇਸਟੇਜ ਸਮਾਨ, ਇੱਟਾਂ ਰੋੜੇ, ਕੁਛ ਕੰਚ ਦੇ ਟੁਕੜੇ ਇੱਥੇ ਸੁੱਟ ਦਿੰਦੇ ਨੇ। ਆਲੇ ਦੁਆਲੇ ਘਰ ਬਣੇ ਹੋਏ ਨੇ, ਵੱਡੀਆਂ ਕੰਧਾਂ ਨੇ, ਵਿੱਚ ਇੱਕ ਖੂਹ ਹੈ, ਇੱਕ ਪਤਲੀ ਗਲੀ ਹੈ ਤੇ ਅੰਦਰ ਜਾ ਕੇ ਇਹ ਇੱਕ ਖੁੱਲ੍ਹਾ ਮੈਦਾਨ ਬਣ ਜਾਂਦਾ ਹੈ। ਹੰਸਰਾਜ ਡਾਇਰ ਨੂੰ ਭਰੋਸਾ ਦਿੰਦਾ ਹੈ ਕਿ ਮੈਂ ਮੁਨਿਆਦੀ ਕਰਵਾਵਾਂਗਾ, ਕਿ ਭਾਰਤੀ ਲੋਕਾਂ ਨੂੰ ਇਕੱਠੇ ਕਰਾਂਗਾ। ਤਰੀਕ ਬਦਲ ਜਾਂਦੀ ਹੈ, ਦਿਨ ਬਦਲ ਜਾਂਦਾ ਹੈ। ਦਿਨ ਆਉਂਦਾ ਹੈ 13 ਅਪ੍ਰੈਲ 1919 ਦਾ, ਜਿਹੜਾ ਕਿ ਇਤਿਹਾਸ ਦੇ ਵਿੱਚ ਕਾਲੇ ਰੰਗ ਦੇ ਨਾਲ ਇਹ ਜਿਹੜਾ ਹੈਗਾ ਦਿਨ ਲਿਖਿਆ ਗਿਆ, ਸਾਡੇ ਭਾਰਤੀ ਲੋਕਾਂ ਦੇ ਸੀਨਿਆਂ ਦੇ ਉੱਪਰ ਲਿਖਿਆ ਗਿਆ। ਥੋੜ੍ਹੇ ਥੋੜ੍ਹੇ ਬੱਦਲ ਛਾਏ ਹੋਏ ਨੇ, ਹੁੰਮਸ ਭਰਿਆ ਮਾਹੌਲ ਹੈ।
ਉਸੇ ਤਰ੍ਹਾਂ ਭਾਈ ਸੋਹਣ ਸਿੰਘ ਜੀ ਯਤੀਮਖਾਨੇ ਵਾਲੇ ਬੱਚਿਆਂ ਨੂੰ ਇਕੱਠਾ ਕਰਦੇ ਨੇ ਅਤੇ ਉਹ ਕਹਿੰਦੇ ਨੇ ਕਿ ਤੁਸੀਂ ਬੱਚਿਓ ਅੱਜ ਧਿਆਨ ਰੱਖਣਾ, ਵਿਸਾਖੀ ਦਾ ਦਿਨ ਹੈ, ਜਿੱਥੇ ਕਿਤੇ ਵੀ ਤੁਹਾਨੂੰ ਕੋਈ ਵੀ ਮੁਜ਼ਾਹਰਾ ਕਰਦੇ ਲੋਕ, ਜਲਸਾ ਕਰਦੇ ਲੋਕ ਮਿਲ ਰਹੇ ਨੇ, ਆਪਾਂ ਉਹਨਾਂ ਨੂੰ ਪਾਣੀ ਦੀ ਸੇਵਾ ਦੇਣੀ ਹੈ। ਅਤੇ ਉਹ ਯਤੀਮਖਾਨੇ ਦੇ ਬੱਚਿਆਂ ਨੂੰ ਟੀਮਾਂ ਦੇ ਵਿੱਚ ਵੰਡ ਦਿੰਦੇ ਨੇ। ਕੁਝ ਬੱਚਿਆਂ ਨੂੰ ਉਹ ਸ਼੍ਰੀ ਦਰਬਾਰ ਸਾਹਿਬ ਭੇਜ ਦਿੰਦੇ ਨੇ ਅਤੇ ਕੁਝ ਬੱਚਿਆਂ ਨੂੰ ਜਲ੍ਹਿਆਂਵਾਲੇ ਬਾਗ ਦੇ ਵਿੱਚ ਭੇਜ ਦਿੰਦੇ ਨੇ, ਜਿੱਥੇ ਕਿ ਜਲਸਾ ਹੋਣਾ ਹੈ ਸ਼ਾਮ ਨੂੰ 4 ਵਜੇ ਦੇ ਟਾਈਮ। ਦੀ ਡਿਊਟੀ ਹੈ ਜਿਹੜੀ ਉਹ ਜਲ੍ਹਿਆਂਵਾਲੇ ਬਾਗ ਦੇ ਵਿੱਚ ਲਗਾ ਦਿੱਤੀ ਜਾਂਦੀ ਹੈ। ਸਵੇਰ ਹੁੰਦੀ ਹੈ, ਲੋਕ ਇਕੱਠਾ ਹੋਣਾ ਸ਼ੁਰੂ ਹੁੰਦੇ ਨੇ, ਲੋਕ ਨਤਮਸਤਕ ਹੋ ਰਹੇ ਨੇ ਦਰਬਾਰ ਸਾਹਿਬ ਅਤੇ ਉੱਥੇ ਹੀ ਮੁਨਿਆਦੀ ਕਰਵਾ ਦਿੱਤੀ ਜਾਂਦੀ ਹੈ, ਇੱਕ ਹੋਕਾ ਦੇ ਦਿੱਤਾ ਜਾਂਦਾ ਹੈ ਕਿ ਸ਼ਾਮ ਨੂੰ 4 ਵਜੇ ਇੱਕ ਜਲਸਾ ਕੀਤਾ ਜਾਣਾ, ਜਿਹੜਾ ਕਿ ਜੱਲੇ ਦੇ ਬਾਗ ਦੇ ਵਿੱਚ ਹੋਣਾ ਹੈ ਤੇ ਸਾਰਿਆਂ ਨੇ ਉੱਥੇ ਇਕੱਠੇ ਹੋਣਾ ਹੈ। ਹੌਲੀ ਹੌਲੀ ਦਿਨ ਢਲਦਾ ਹੈ, ਸ਼ਾਮ ਆ ਰਹੀ ਹੈ, ਉਹ ਭਿਆਨਕ ਸਮਾਂ ਆ ਰਿਹਾ ਹੈ ਜਿਹੜਾ ਕਿਸੇ ਵੀ ਭਾਰਤੀ ਨੇ ਕਦੇ ਵੀ ਸੋਚਿਆ ਨਹੀਂ ਹੋਏਗਾ। ਦਿਲ ਦਹਿਲਾਉਣ ਵਾਲਾ ਸਮਾਂ। 4 ਵੱਜਦੇ ਨੇ। ਲਾਲਾ ਕਨ੍ਹਈਆ ਲਾਲ ਜੀ, ਇਹ ਇੱਕ ਐਡਵੋਕੇਟ ਨੇ, ਵਕੀਲ ਨੇ, ਇਹ ਉਸ ਜਲਸੇ ਨੂੰ ਸੰਬੋਧਨ ਕਰਦੇ ਨੇ। ਹੌਲੀ ਹੌਲੀ ਲੋਕ ਇਕੱਠੇ ਹੋ ਰਹੇ ਨੇ। ਬਹੁਤ ਸਾਰੇ ਲੋਕ ਦਰਬਾਰ ਸਾਹਿਬ ਤੋਂ ਤੁਰਦੇ ਨੇ, ਢੋਲ ਨਗਾਰੇ ਦੀ ਆਵਾਜ਼ ਸੁਣ ਕੇ ਉਸ ਜਲਸੇ ਵਾਲੀ ਜਗ੍ਹਾ ਤੇ ਜੱਲੇ ਦੇ ਬਾਗ ਵਿੱਚ, ਜੋ ਕਿ ਅੱਜ ਜਲ੍ਹਿਆਂਵਾਲੇ ਬਾਗ ਦੇ ਨਾਲ ਜਾਣਿਆ ਜਾਂਦਾ ਹੈ, ਉੱਥੇ ਇਕੱਠਾ ਹੋਣਾ ਸ਼ੁਰੂ ਕਰ ਦਿੰਦੇ ਨੇ। ਇਤਿਹਾਸਕਾਰ ਦੱਸਦੇ ਨੇ ਕਿ ਜਿਹੜਾ ਹੰਸਰਾਜ ਸੀ, ਜਿਹੜਾ ਕਿ ਅੰਗਰੇਜ਼ਾਂ ਦਾ ਪਿੱਠੂ ਬਣਿਆ ਹੋਇਆ ਸੀ, ਉਹ ਪੂਰੀ ਸਥਿਤੀ ਦਾ ਜਾਇਜ਼ਾ ਲੈਂਦਾ ਹੈ। ਉਹ ਦੇਖਦਾ ਕਿ ਲੋਕਾਂ ਦਾ ਇਕੱਠ ਹੈ ਜਿਹੜਾ ਉਹ ਬਹੁਤ ਭਾਰੀ ਹੋ ਗਿਆ। ਉਹਨਾਂ ਨੂੰ ਸੰਬੋਧਨ ਜਿਹੜਾ ਕਰ ਰਹੇ ਨੇ ਉਹ ਲਾਲਾ ਕਨ੍ਹਈਆ ਲਾਲ ਜੀ ਜਿਹੜੇ ਵਕੀਲ ਨੇ ਉਹ ਕਰ ਰਹੇ ਨੇ। ਗੱਲ ਹੋ ਰਹੀ ਹੈ ਅੰਗਰੇਜ਼ੀ ਹਕੂਮਤ ਦੀ ਕਿ ਜੋ ਉਹ ਧੱਕਾ ਕਰ ਰਹੇ ਨੇ। ਗੱਲ ਕਿਚਲੂ ਦੀ ਹੋ ਰਹੀ ਹੈ, ਡਾਕਟਰ ਕਿਚਲੂ ਦੀ, ਜਿਹੜਾ ਨਜ਼ਰਬੰਦ ਕਰਕੇ ਧਰਮਸ਼ਾਲਾ ਭੇਜ ਦਿੱਤਾ ਗਿਆ। ਸਤਿਪਾਲ ਦੀ ਹੋ ਰਹੀ ਹੈ। ਅੰਗਰੇਜ਼ਾਂ ਖਿਲਾਫ ਵਿਉਂਤਬੰਦੀ ਕੀਤੀ ਜਾ ਰਹੀ ਹੈ, ਨਾਅਰੇ ਮਾਰੇ ਜਾ ਰਹੇ ਨੇ। ਇਹ ਖਬਰ ਹੰਸਰਾਜ ਰਾਮ ਬਾਗ ਵਿਖੇ ਬੈਠੇ, ਕੰਪਨੀ ਬਾਗ ਵਿਖੇ ਬੈਠੇ ਡਾਇਰ ਦੇ ਕੰਨਾਂ ਦੇ ਵਿੱਚ ਪਾ ਦਿੰਦਾ ਹੈ। ਡਾਇਰ ਚੌੜਾ ਹੋ ਜਾਂਦਾ ਹੈ, ਸੀਨਾ ਚੌੜਾ ਕਰ ਲੈਂਦਾ ਹੈ ਅਤੇ ਜ਼ਮੀਨ ਤੇ ਪੈਰ ਮਾਰਦਾ ਜ਼ੋਰ ਦੇ ਨਾਲ। ਗੁੱਸਾ ਚੜ੍ਹ ਜਾਂਦਾ ਉਹਨੂੰ। ਉਹ ਕਹਿੰਦਾ ਕਿ ਮੈਂ ਅੱਜ ਸਬਕ ਸਿਖਾਵਾਂਗਾ ਭਾਰਤੀ ਲੋਕਾਂ ਨੂੰ। ਅਤੇ ਉਹ ਆਰਡਰ ਦਿੰਦਾ ਹੈ, 20 ਦੇ ਕਰੀਬ ਫੌਜੀ ਨੇ ਜਿਹੜੇ, ਉਹਨਾਂ ਨੂੰ ਹਥਿਆਰਬੰਦ ਹੋਣ ਦਾ ਹੁਕਮ ਦੇ ਦਿੱਤਾ ਜਾਂਦਾ ਹੈ। ਡਾਇਰ ਕੁਝ ਬਖਤਰਬੰਦ ਗੱਡੀਆਂ ਲੈ ਕੇ, ਕੁਝ ਹਥਿਆਰਬੰਦ ਫੌਜੀਆਂ ਨੂੰ ਲੈ ਕੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਪਹੁੰਚ ਜਾਂਦਾ ਹੈ ਆਪਣੇ ਅਮਲੇ ਦੇ ਨਾਲ। ਉਹਨੂੰ ਗੁੱਸਾ ਹੋਰ ਚੜ੍ਹ ਜਾਂਦਾ, ਦੇਖਦਾ ਹੈ ਕਿ ਇੱਕ ਪਤਲੀ ਜਿਹੀ ਗਲੀ ਹੈ, ਉਹਦੇ ਬਖਤਰਬੰਦ ਗੱਡੀਆਂ ਉਹਦੇ ਵਿੱਚ ਦੀ ਨਹੀਂ ਲੰਘਣੀਆਂ।
ਅਸਮਾਨ ਤੇ ਚੜ੍ਹ ਜਾਂਦਾ ਉਹਦਾ ਗੁੱਸਾ ਹੋਰ। ਨੀਚੇ ਉਤਰਦਾ ਆਪਣੀ ਗੱਡੀ ਤੋਂ, ਸੈਨਿਕਾਂ ਨੂੰ ਮੂਹਰੇ ਲਾਉਂਦਾ ਹੈ। ਗਲੀ ਵਿੱਚ ਜਾਂਦਾ ਹੋਇਆ ਸਾਹਮਣੇ ਦੇਖਦਾ ਹੈ, ਬਹੁਤ ਸਾਰੇ ਲੋਕਾਂ ਦਾ ਜਿਹੜਾ ਇਕੱਠ ਹੈ ਉਹ ਹੋਇਆ ਹੋਇਆ ਹੈ। ਡਾਇਰ ਖੁਸ਼ ਹੋ ਜਾਂਦਾ ਹੈ, ਵਾਂਗਾਂ ਖਿੱਚੀਆਂ ਜਾਂਦੀਆਂ ਨੇ ਡਾਇਰ ਦੀਆਂ। ਖੁਸ਼ ਹੈ ਕਿ ਅੱਜ ਇਹਨਾਂ ਨੂੰ ਮੈਂ ਸਬਕ ਸਿਖਾਵਾਂਗਾ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਮੈਨੂੰ ਮਿਲ ਗਏ ਨੇ। ਡਾਇਰ ਇਕੱਠ ਦੇ ਬਣੇ ਸਾਹਮਣੇ ਚੌਂਤਰੇ ਉੱਪਰ ਜਾ ਖੜਦਾ ਹੈ ਅਤੇ ਫੌਜੀਆਂ ਨੂੰ ਪੋਜੀਸ਼ਨ ਲੈਣ ਦੇ ਲਈ ਗਲੀ ਦੇ ਸਾਹਮਣੇ ਖੜਾ ਦਿੰਦਾ ਹੈ, ਜਿਹੜੀ ਗਲੀ ਪਤਲੀ ਗਲੀ ਹੈ ਜਿਹੜੀ ਕਿ ਜਲ੍ਹਿਆਂਵਾਲੇ ਬਾਗ ਨੂੰ ਆਉਂਦੀ ਹੈ। ਆਲੇ ਦੁਆਲੇ ਵੇਖਦਾ ਡਾਇਰ, ਨਿਗਾਹ ਮਾਰਦਾ ਹੈ, ਉੱਚੀਆਂ ਕੰਧਾਂ ਨੇ, ਭੱਜਣ ਦਾ ਕੋਈ ਟਿਕਾਣਾ ਨਹੀਂ ਹੈਗਾ, ਕੋਈ ਰਸਤਾ ਨਹੀਂ ਹੈਗਾ। ਭਾਰਤੀ ਲੋਕ ਬੈਠੇ ਨੇ, ਵਿੱਚੋਂ ਘੁਸਰ-ਮੁਸਰ ਹੁੰਦੀ ਹੈ, ਆ ਗਏ ਓਏ, ਆ ਗਏ ਓਏ ਦੀ ਆਵਾਜ਼ਾਂ ਆਉਂਦੀਆਂ ਨੇ। ਕੁਝ ਲੋਕ ਕਹਿੰਦੇ ਨੇ ਡਰਾਉਣ ਆਏ ਨੇ, ਡਰੋ ਨਾ, ਇਹ ਨਕਲੀ ਗੰਨਾਂ ਨੇ, ਇਹਨਾਂ ਕੋਲ ਨਕਲੀ ਹਥਿਆਰ ਨੇ, ਡਰਾਉਣ ਆਏ ਨੇ। ਇਹ ਗੱਲ ਜਦੋਂ ਡਾਇਰ ਦੇ ਕੰਨਾਂ ਦੇ ਵਿੱਚ ਪੈਂਦੀ ਹੈ ਤਾਂ ਉਹ ਇੱਕ ਆਰਡਰ ਦਿੰਦਾ ਹੈ, ਫਾਇਰ। ਗੋਲੀਆਂ ਨੇ ਜਿਹੜੀਆਂ ਉਹ ਤਾੜ-ਤਾੜ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਲੋਕਾਂ ਨੂੰ ਦਾਣਿਆਂ ਵਾਂਗੂ ਭੁੰਨਣਾ ਸ਼ੁਰੂ ਕਰ ਦਿੰਦਾ ਡਾਇਰ। ਕਤਲੇਆਮ ਸ਼ੁਰੂ ਹੋ ਜਾਂਦਾ ਹੈ। ਉਹ ਭਿਆਨਕ ਦ੍ਰਿਸ਼ ਜਿਹੜਾ ਸੋਚ ਕੇ ਵੀ ਸਾਡੇ ਰੌਂਗਟੇ ਖੜੇ ਹੋ ਜਾਂਦੇ ਨੇ, ਉਹ ਵਾਪਰਨਾ ਸ਼ੁਰੂ ਹੋ ਜਾਂਦਾ ਹੈ। ਧੜਾ ਧੜ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਲੋਕ ਆਪਣੀ ਜਾਨ ਬਚਾਉਣ ਦੇ ਲਈ ਭੱਜ ਰਹੇ ਨੇ। ਕੁਝ ਲੋਕ ਆਪਣੀ ਜਾਨ ਬਚਾਉਣ ਦੇ ਲਈ ਉੱਥੇ ਬਣੇ ਖੂਹ ਦੇ ਵਿੱਚ ਛਾਲਾਂ ਮਾਰ ਦਿੰਦੇ ਨੇ। ਬਹੁਤ ਸਾਰੇ ਲੋਕ ਜ਼ਖਮੀ ਹੋ ਜਾਂਦੇ ਨੇ। ਗੋਲੀਆਂ ਚੱਲ ਰਹੀਆਂ ਨੇ। ਅਚਾਨਕ ਰਫਲਾਂ ਦਾ ਮੂੰਹ ਉੱਪਰ ਅਸਮਾਨ ਵੱਲ ਨੂੰ ਹੋ ਜਾਂਦਾ ਹੈ। ਡਾਇਰ ਗੁੱਸੇ ਨਾਲ ਚੀਕਦਾ ਹੈ, ਗਾਲ ਕੱਢਦਾ ਹੈ ਆਪਣੇ ਸੈਨਿਕਾਂ ਨੂੰ ਕਿ ਨੀਚੇ ਨੂੰ ਕਰਕੇ ਮਾਰੋ ਭਾਰਤੀ ਲੋਕਾਂ ਦੇ ਉੱਪਰ, ਕੋਈ ਬਚਣਾ ਨਹੀਂ ਚਾਹੀਦਾ। ਬਹੁਤ ਸਾਰੇ ਲੋਕ ਨੇ ਜਿਹੜੇ ਉਹ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਨੇ, ਮਾਰੇ ਜਾਂਦੇ ਨੇ। ਬਹੁਤ ਸਾਰੇ ਲੋਕ ਜ਼ਖਮੀ ਹੋ ਜਾਂਦੇ ਨੇ, ਨੀਚੇ ਡਿੱਗ ਜਾਂਦੇ ਨੇ, ਲਤੜੇ ਜਾਂਦੇ ਨੇ, ਉਹ ਵੀ ਮਾਰੇ ਜਾਂਦੇ ਨੇ। ਜਲ੍ਹਿਆਂਵਾਲੇ ਬਾਗ ਦੀ ਮਿੱਟੀ ਹੈ ਜਿਹੜੀ ਉਹ ਖੂਨ ਦੇ ਨਾਲ ਲਾਲ ਹੋ ਜਾਂਦੀ ਹੈ। ਜਲ੍ਹਿਆਂਵਾਲੇ ਬਾਗ ਦੇ ਵਿੱਚ ਤਾਂਡਵ ਮਚ ਰਿਹਾ ਹੈ, ਗੋਲੀਆਂ ਚੱਲ ਰਹੀਆਂ ਨੇ, ਭਾਰਤੀ ਲੋਕਾਂ ਨੂੰ ਭੁੰਨਿਆ ਜਾ ਰਿਹਾ ਹੈ, ਹਫੜਾ ਦਫੜੀ ਮੱਚੀ ਹੋਈ ਆ। ਇਹ ਸਾਰਾ ਭਿਆਨਕ ਦ੍ਰਿਸ਼ ਲਾਲਾ ਗਿਰਧਾਰੀ ਲਾਲ ਜੀ ਆਪਣੇ ਘਰ ਦੇ ਵਿੱਚ ਬਣੀ ਇੱਕ ਖਿੜਕੀ ਰਾਹੀਂ ਜਲ੍ਹਿਆਂਵਾਲੇ ਬਾਗ ਵਿੱਚ ਦੇਖ ਰਹੇ ਨੇ। ਸ਼ਾਮ ਢਲ ਰਹੀ ਹੈ, ਗੋਲੀਆਂ ਦਾ ਚੱਲਣਾ ਜਾਰੀ ਹੈ। ਬਹੁਤ ਸਾਰਾ ਕਤਲੇਆਮ ਜਿਹੜਾ ਹੋ ਜਾਂਦਾ ਹੈ, ਸਮੁੰਦਰ ਬਣ ਜਾਂਦਾ ਹੈ ਜਲ੍ਹਿਆਂਵਾਲਾ ਬਾਗ ਖੂਨ ਦਾ। ਸ਼ਾਮ ਹੋ ਗਈ ਹੈ। ਡਾਇਰ ਬੜਾ ਖੁਸ਼ ਹੈ, ਉਹ ਭਾਰਤੀ ਲੋਕਾਂ ਨੂੰ ਸਬਕ ਸਿਖਾ ਚੁੱਕਿਆ ਹੈ, ਕਤਲੇਆਮ ਕਰ ਦਿੱਤਾ ਹੈ ਭਾਰਤੀ ਲੋਕਾਂ ਦਾ। ਵਾਪਸ ਮੁੜਦਾ ਹੈ, ਆਪਣੇ ਟਿਕਾਣੇ ਵੱਲ ਜਾਂਦਾ ਹੈ। ਰਿਪੋਰਟਾਂ ਮੰਗਵਾਈਆਂ ਜਾਂਦੀਆਂ ਨੇ ਜਲ੍ਹਿਆਂਵਾਲੇ ਬਾਗ ਕਾਂਡ ਦੀਆਂ।
ਸਰਕਾਰੀ ਅੰਕੜਿਆਂ ਮੁਤਾਬਕ 379 ਲੋਕ ਉੱਥੇ ਮਾਰੇ ਗਏ ਦਿਖਾਏ ਗਏ ਨੇ ਸਰਕਾਰੀ ਅੰਕੜੇ ਮੁਤਾਬਕ, ਜਿਹੜਾ ਕਿ ਅੰਗਰੇਜ਼ਾਂ ਦੁਆਰਾ ਤਿਆਰ ਕੀਤਾ ਜਾਂਦਾ ਹੈ। ਇੱਕ ਗੈਰ ਸਰਕਾਰੀ ਅੰਕੜਾ ਹੈ ਜਿਹੜੇ ਕਿ ਮੋਤਬਰ ਬੰਦੇ ਤਿਆਰ ਕਰਦੇ ਨੇ, ਉਹਦੇ ਵਿੱਚ 1000 ਤੋਂ ਵੱਧ ਲੋਕਾਂ ਦੀ ਮੌਤ ਆ ਜਿਹੜੀ ਉਹ ਜਲ੍ਹਿਆਂਵਾਲੇ ਬਾਗ ਦੇ ਵਿੱਚ ਹੋ ਜਾਂਦੀ ਹੈ। ਉਹਦੇ ਵਿੱਚ 400 ਦੇ ਲਗਭਗ ਬੱਚੇ ਹੁੰਦੇ ਨੇ। ਇੱਕ ਬੱਚੇ ਦੀ ਉਮਰ 7 ਮਹੀਨਿਆਂ ਦੀ ਦੱਸੀ ਗਈ ਹੈ। ਸ਼ਾਮਾਂ ਪੈ ਜਾਂਦੀਆਂ ਨੇ, ਦਿਨ ਢਲ ਜਾਂਦਾ ਹੈ। ਲਾਲਾ ਗਿਰਧਾਰੀ ਲਾਲ ਜਲ੍ਹਿਆਂਵਾਲੇ ਬਾਗ ਦੇ ਵਿੱਚ ਆਉਂਦਾ ਹੈ। ਉਹ ਦੇਖਦਾ ਕਿ ਚਾਰੇ ਪਾਸੇ ਲਾਸ਼ਾਂ ਦੇ ਢੇਰ ਲੱਗੇ ਪਏ ਨੇ, ਆਵਾਜ਼ਾਂ ਆ ਰਹੀਆਂ ਨੇ, ਲੋਕ ਬਿਲਕ ਰਹੇ ਨੇ ਜਿਹੜੇ ਜ਼ਖਮੀ ਨੇ। ਉਹ ਸੋਚਦਾ ਕਿ ਬਾਹਰ ਕਰਫਿਊ ਲੱਗਿਆ ਹੋਇਆ ਹੈ, ਇਹਨਾਂ ਦੀ ਮੈਂ ਕਿੱਦਾਂ ਮਦਦ ਕਰਾਂ। ਉਹ ਕਿਸੇ ਦੇ ਪੱਟੀ ਬੰਨ੍ਹਦਾ ਹੈ, ਕਿਸੇ ਦਾ ਸਾਫਾ ਖੋਲ੍ਹ ਲੈਂਦਾ ਹੈ, ਕਿਸੇ ਦੀ ਪੱਗ ਖੋਲ੍ਹ ਲੈਂਦਾ ਹੈ ਅਤੇ ਲੋਕਾਂ ਦੇ, ਜ਼ਖਮੀ ਲੋਕਾਂ ਦੇ ਖੂਨ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦਾ ਹੈ। ਅਚਾਨਕ ਉਹਨੂੰ ਇੱਕ ਆਵਾਜ਼ ਸੁਣਦੀ ਹੈ। ਉਹ ਉੱਥੇ ਜਾਂਦਾ ਹੈ, ਲਾਸ਼ਾਂ ਦੇ ਨੀਚੇ ਇੱਕ 20-22 ਸਾਲ ਦਾ ਗੱਭਰੂ ਦਬਿਆ ਪਿਆ ਹੈ, ਉਹਦੇ ਉੱਪਰ ਲਾਸ਼ਾਂ ਪਈਆਂ ਨੇ। ਉਹ ਲਾਸ਼ਾਂ ਨੂੰ ਹਟਾਉਂਦਾ ਹੈ, ਉਸ ਗੱਭਰੂ ਨੂੰ ਬਾਂਹ ਫੜ ਕੇ ਖੜ੍ਹਾ ਕਰਦਾ ਹੈ। ਉਹਨੂੰ ਪੁੱਛਦਾ ਹੈ ਕਿ ਤੂੰ ਕੌਣ ਹੈ ਤੇ ਇੱਥੇ ਕਿਵੇਂ, ਤੂੰ ਬਚ ਕਿਵੇਂ ਗਿਆ ਗੋਲੀਆਂ ਤੋਂ? ਤੇ ਉਹ ਨੌਜਵਾਨ ਹੈ ਜਿਹੜਾ, ਉਹ ਦੱਸਦਾ ਹੈ ਕਿ ਮੇਰਾ ਨਾਮ ਊਧਮ ਸਿੰਘ ਹੈ, ਮੈਂ ਯਤੀਮਖਾਨੇ ਤੋਂ ਹਾਂ। ਸਾਡੀ ਇੱਥੇ ਡਿਊਟੀ ਲਾਈ ਗਈ ਸੀ ਜਲਸੇ ਦੇ ਵਿੱਚ ਲੋਕਾਂ ਨੂੰ ਪਾਣੀ ਪਿਲਾਉਣ ਦੀ। ਅਚਾਨਕ ਇਹ ਘਟਨਾ ਜਿਹੜੀ ਉਹ ਵਾਪਰ ਜਾਂਦੀ ਹੈ। ਹਫੜਾ ਦਫੜੀ ਦੇ ਵਿੱਚ ਮੈਂ ਨੀਚੇ ਡਿੱਗ ਗਿਆ ਸੀ ਅਤੇ ਮੇਰੇ ਉੱਪਰ ਲੋਕ ਡਿੱਗ ਗਏ, ਲਾਸ਼ਾਂ ਡਿੱਗ ਗਈਆਂ। ਲਾਲਾ ਗਿਰਧਾਰੀ ਲਾਲ ਜੀ ਨੌਜਵਾਨ ਨੂੰ ਕਹਿੰਦੇ ਨੇ, ਆਓ ਆਪਾਂ ਜ਼ਖਮੀਆਂ ਦੀ ਮਦਦ ਕਰੀਏ। ਉਹ ਕੋਸ਼ਿਸ਼ ਕਰਦੇ ਨੇ ਜ਼ਖਮੀਆਂ ਦਾ ਇਲਾਜ ਆ ਜਿਹੜਾ ਉਹ ਪੱਟੀਆਂ ਬੰਨ੍ਹ ਕੇ ਕੀਤਾ ਜਾਵੇ ਅਤੇ ਉਹ ਮਦਦ ਕਰਨੀ ਸ਼ੁਰੂ ਕਰ ਦਿੰਦੇ ਨੇ। ਊਧਮ ਸਿੰਘ ਦੇਖਦਾ ਹੈ ਕਿ ਉਹਦੇ ਸਾਥੀ ਨੇ ਜਿਹੜੇ ਉਹ ਲੱਭ ਨਹੀਂ ਰਹੇ, ਜਿਹੜੇ ਉਹਦੇ ਨਾਲ ਆਏ ਸੀ। ਉਹ ਗਿਰਧਾਰੀ ਲਾਲ ਨੂੰ ਦੱਸਦਾ ਤੇ ਆਪਣਾ ਫਿਕਰ ਜ਼ਾਹਿਰ ਕਰਦਾ ਹੈ ਕਿ ਮੇਰੇ ਕੁਝ ਸਾਥੀ ਵੀ ਨੇ, ਉਹਨਾਂ ਨੂੰ ਵੀ ਲੱਭਣ ਦੀ ਕੋਸ਼ਿਸ਼ ਕਰੋ। ਚਾਰੇ ਪਾਸੇ ਦੇਖਦਾ ਹੈ, ਖੂਨ ਹੋਈ ਧਰਤੀ ਹੈ, ਲਾਸ਼ਾਂ ਦੇ ਢੇਰ ਲੱਗੇ ਹੋਏ ਨੇ, ਖੂਨ ਖੌਲ ਜਾਂਦਾ ਹੈ, ਬਹਿ ਜਾਂਦਾ ਗੇਟ ਦੇ ਕੋਲ। ਰਾਤ ਦਾ ਸਮਾਂ ਹੈ, ਊਧਮ ਸਿੰਘ ਬੈਠਾ ਹੈ, ਸੋਚ ਰਿਹਾ ਹੈ ਕਿ ਮੇਰੇ ਹੁਣ ਜਿਊਣ ਦਾ ਜਿਹੜਾ ਮਕਸਦ ਹੈ ਉਹ ਸਿਰਫ ਬਦਲਾ ਲੈਣਾ ਹੋਏਗਾ ਇਸ ਇਤਿਹਾਸਕ ਘਟਨਾ ਦਾ। ਮੈਂ ਬੰਬ ਬਣਾਉਣੇ ਸਿੱਖਾਂਗਾ, ਮੈਂ ਪਿਸਤੌਲ ਬਣਾਉਣਾ ਸਿੱਖਾਂਗਾ ਤਾਂ ਕਿ ਮੈਂ ਇਹਨਾਂ ਨੂੰ, ਗੋਰਿਆਂ ਨੂੰ ਉਡਾ ਸਕਾਂ, ਮੈਂ ਇਹਨਾਂ ਨੂੰ ਮਾਰ ਸਕਾਂ। ਸਵੇਰ ਹੁੰਦੀ ਹੈ, ਲਾਲਾ ਗਿਰਧਾਰੀ ਲਾਲ ਜੀ ਦੁਬਾਰਾ ਫਿਰ ਆਉਂਦੇ ਨੇ ਅਤੇ ਊਧਮ ਸਿੰਘ ਨੂੰ ਕਹਿੰਦੇ ਨੇ ਕਿ ਪੁੱਤ, ਸਮਾਂ ਬਹੁਤ ਘੱਟ ਹੈ, ਲਾਸ਼ਾਂ ਬਹੁਤ ਜ਼ਿਆਦਾ ਨੇ, ਅਸੀਂ ਇਹ ਸਭ ਕਿਵੇਂ ਕਰ ਪਾਵਾਂਗੇ, ਬਾਹਰ ਕਰਫਿਊ ਲੱਗਿਆ ਹੋਇਆ ਹੈ। ਉਦੋਂ ਵੇਖਦੇ ਨੇ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਜਲ੍ਹਿਆਂਵਾਲੇ ਬਾਗ ਦੇ ਵਿੱਚ ਆ ਰਹੇ ਨੇ। ਇਹ ਘਟਨਾ ਪੂਰੇ ਦੇਸ਼ ਦੇ ਵਿੱਚ ਅੱਗ ਵਾਂਗ ਫੈਲ ਜਾਂਦੀ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਉਹ ਜਲ੍ਹਿਆਂਵਾਲੇ ਬਾਗ ਵਿੱਚ ਆਉਂਦੇ ਨੇ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਪਛਾਣਨਾ ਸ਼ੁਰੂ ਕਰ ਦਿੰਦੇ ਨੇ।
ਇਸ ਤੋਂ ਬਾਅਦ ਇਤਿਹਾਸਕਾਰ ਲਿਖਦੇ ਨੇ ਕਿ ਊਧਮ ਸਿੰਘ ਦਰਬਾਰ ਸਾਹਿਬ ਅੰਮ੍ਰਿਤਸਰ ਚਲਾ ਜਾਂਦਾ ਹੈ, ਅਕਾਲ ਤਖਤ ਤੇ ਪੇਸ਼ ਹੁੰਦਾ ਹੈ ਅਤੇ ਉੱਥੇ ਜਾ ਕੇ ਕਰਤਾਰ ਸਿੰਘ ਸਰਾਭੇ ਦੀ ਅਤੇ ਮਦਨ ਲਾਲ ਢੀਂਗਰਾ ਦੀ ਸਹੁੰ ਖਾਂਦਾ ਹੈ ਅਤੇ ਅਰਦਾਸ ਬੇਨਤੀ ਕਰਦਾ ਕਿ ਮੈਨੂੰ ਤਾਕਤ ਦਿਓ, ਮੈਂ ਇਸ ਸਾਡੇ ਭਾਰਤੀ ਲੋਕਾਂ ਨਾਲ ਵਾਪਰੀ ਘਟਨਾ ਦਾ ਬਦਲਾ ਲੈ ਸਕਾਂ। ਅੰਗਰੇਜ਼ਾਂ ਨੇ ਸਾਡੀਆਂ ਹੱਤਿਆਵਾਂ ਨਹੀਂ ਕੀਤੀਆਂ, ਸਾਡੀ ਅਣਖ ਨੂੰ ਵਗਾਰਿਆ, ਸਾਡੇ ਉੱਪਰ ਜ਼ੁਲਮ ਕਰਿਆ। ਮੈਂ ਇਸ ਜ਼ੁਲਮ ਦਾ ਬਦਲਾ ਜਿਹੜਾ ਹੈਗਾ ਉਹ ਮੈਂ ਲੈ ਕੇ ਰਹੂੰਗਾ। ਅਰਦਾਸ ਕਰਦਾ ਹੈ ਤੇ ਵਾਪਸ ਯਤੀਮਖਾਨੇ ਆ ਜਾਂਦਾ ਹੈ। ਇਹ ਘਟਨਾ ਦੇਸ਼ ਦੇ ਵਿੱਚ ਅੱਗ ਵਾਂਗ ਫੈਲ ਜਾਂਦੀ ਹੈ। ਰੋਸ ਮੁਜ਼ਾਹਰੇ ਹੋਣ ਲੱਗ ਜਾਂਦੇ ਨੇ। ਅੰਗਰੇਜ਼ੀ ਹਕੂਮਤ ਖਿਲਾਫ ਲੋਕ ਸੜਕਾਂ ਤੇ ਉਤਰ ਆਉਂਦੇ ਨੇ ਅਤੇ ਜਨਰਲ ਅਡਵਾਇਰ ਵੱਲੋਂ ਇਹਦੀ ਰਿਪੋਰਟ ਮੰਗੀ ਜਾਂਦੀ ਹੈ। ਇਤਿਹਾਸਕਾਰ ਦੱਸਦੇ ਨੇ, ਇੱਕ ਯਾਕੂਬ ਨਾਮ ਦਾ ਵਿਅਕਤੀ ਹੈ, ਇੱਕ ਖਾਲਸਾ ਕਾਲਜ ਦਾ ਪ੍ਰਿੰਸੀਪਲ ਗਿਰਾਰਡ, ਇਹ ਦੋਨੇ ਜਾਣੇ ਜਲ੍ਹਿਆਂਵਾਲੇ ਬਾਗ ਦੀ ਰਿਪੋਰਟ ਲੈ ਕੇ ਡਾਇਰ ਕੋਲ ਪੇਸ਼ ਹੁੰਦੇ ਨੇ। ਉਹ ਦੱਸਦੇ ਨੇ ਕਿ ਬਹੁਤ ਹੀ ਅਣਮਨੁੱਖੀ ਘਾਣ ਹੈ ਜਿਹੜਾ ਉੱਥੇ ਹੋ ਚੁੱਕਿਆ, ਹਾਲਾਤ ਬਹੁਤ ਖਰਾਬ ਨੇ, ਜਨਰਲ ਡਾਇਰ ਨੇ ਬਹੁਤ ਅੱਤ ਚੁੱਕੀ ਹੋਈ ਹੈ, ਤੁਸੀਂ ਉਹਦਾ ਤਬਾਦਲਾ ਕਰ ਦਿਓ, ਉਹਨੂੰ ਬਦਲ ਦਿਓ। ਅਤੇ ਡਾਇਰ ਹੈ ਜਿਹੜਾ ਉਹ ਅੰਦਰੋਂ ਅੰਦਰੀ ਖੁਸ਼ ਹੁੰਦਾ ਹੈ ਕਿ ਭਾਰਤੀ ਲੋਕਾਂ ਨੂੰ ਸਬਕ ਸਿਖਾ ਦਿੱਤਾ ਹੈ ਡਾਇਰ ਨੇ, ਅਤੇ ਡਾਇਰ ਨੂੰ ਵਧਾਈ ਸੰਦੇਸ਼ ਭੇਜਦਾ ਹੈ। ਇਹ ਗੱਲ ਖਾਲਸਾ ਕਾਲਜ ਪ੍ਰਿੰਸੀਪਲ ਦੇ ਗਿਰਾਰਡ ਨੂੰ ਬੁਰੀ ਲੱਗਦੀ ਹੈ। ਇਤਿਹਾਸਕਾਰ ਲਿਖਦੇ ਨੇ ਕਿ ਉਹ ਲਾਹੌਰ ਵਾਪਸ ਪਰਤ ਜਾਂਦਾ ਹੈ। ਇੱਧਰ ਊਧਮ ਸਿੰਘ ਥੱਕਿਆ ਟੁੱਟਿਆ ਯਤੀਮ ਘਰ ਪਹੁੰਚ ਜਾਂਦਾ ਹੈ, ਪਰ ਉਹਦੇ ਬਹੁਤ ਸਾਰੇ ਸਾਥੀ ਨੇ ਜਿਹੜੇ ਉਹ ਅਜੇ ਤੱਕ ਯਤੀਮ ਘਰ ਨਹੀਂ ਪੁੱਜੇ ਹੁੰਦੇ। ਸਮਾਂ ਲੰਘਦਾ ਹੈ, ਊਧਮ ਸਿੰਘ ਨੂੰ ਚੈਨ ਨਹੀਂ ਆਉਂਦਾ। ਜਦੋਂ ਵੀ ਉਹ ਸੌਂਦਾ ਹੈ, ਉਹਦੇ ਅੱਖਾਂ ਦੇ ਸਾਹਮਣੇ ਉਹ ਸਾਰਾ ਮੰਜ਼ਰ ਦੁਬਾਰਾ ਆ ਜਾਂਦਾ ਹੈ। ਲੋਕਾਂ ਦੀਆਂ ਚੀਕਾਂ, ਚੀਕ ਚਿਹਾੜਾ, ਗੋਲੀਆਂ ਦੀ ਆਵਾਜ਼, ਖੂਹ ਵਿੱਚ ਛਾਲਾਂ ਮਾਰਨ ਦਾ ਦ੍ਰਿਸ਼ ਊਧਮ ਸਿੰਘ ਨੂੰ ਸੌਣ ਨਹੀਂ ਦਿੰਦਾ। ਉੱਠ ਕੇ ਬੈਠ ਜਾਂਦਾ ਹੈ। ਰਾਤਾਂ ਬੇਚੈਨ ਹੋ ਜਾਂਦੀਆਂ ਨੇ ਊਧਮ ਸਿੰਘ ਦੀਆਂ। ਊਧਮ ਸਿੰਘ ਆਪਣੇ ਪੱਕੇ ਇਰਾਦੇ ਦੇ ਨਾਲ ਫੈਸਲਾ ਕਰਦਾ ਹੈ ਕਿ ਇਸ ਭਾਰਤੀ ਲੋਕਾਂ ਦੇ ਕੀਤੇ ਘਾਣ ਦਾ ਬਦਲਾ ਮੈਂ ਜ਼ਰੂਰ ਲਵਾਂਗਾ, ਅਤੇ ਉਹ ਇੱਕ ਦਿਨ ਜਲ੍ਹਿਆਂਵਾਲੇ ਬਾਗ ਦੇ ਵਿੱਚ ਦੁਬਾਰਾ ਫਿਰ ਜਾਂਦਾ ਹੈ। ਵੇਖਦਾ ਹੈ ਧਰਤੀ ਉੱਪਰ ਕਾਲੇ ਰੰਗ ਦੀ ਪੇਪੜੀ ਜੰਮੀ ਹੋਈ ਹੈ। ਖੂਨ ਜੰਮਣ ਤੋਂ ਬਾਅਦ ਜਿਹੜੀ ਉਹ ਪੇਪੜੀ ਜੰਮ ਗਈ ਸੀ। ਅਤੇ ਉੱਥੇ ਇੱਕ ਬਾਬਾ ਆਉਂਦਾ ਹੈ। ਬਾਬਾ ਪੁੱਛਦਾ ਕਿ ਪੁੱਤ, ਇੱਥੇ ਕਿਵੇਂ ਆਇਆ ਤੂੰ? ਊਧਮ ਸਿੰਘ ਜਵਾਬ ਦਿੰਦਾ ਹੈ ਕਿ ਮੈਂ ਇਸ ਧਰਤੀ ਨੂੰ ਦੇਖਣ ਆਇਆ ਜਿੱਥੇ ਸਾਡੇ ਲੋਕਾਂ ਦਾ ਖੂਨ ਡੁੱਲਿਆ। ਬਾਬਾ ਦੱਸਦਾ ਹੈ ਕਿ ਇੱਕ ਪਹਿਲਾਂ ਵੀ ਇੱਕ ਨੌਜਵਾਨ ਆਇਆ ਸੀ, 18-19 ਸਾਲ ਦਾ ਨੌਜਵਾਨ ਸੀ, ਉਹ ਵੀ ਇੱਥੇ ਆਇਆ ਸੀ। ਉਹ ਵੀ ਕਾਫੀ ਦੇਰ ਉਰੇ ਬੈਠਾ ਰਿਹਾ ਤੇ ਬਾਅਦ ਦੇ ਵਿੱਚ ਇੱਕ ਥੈਲੀ ਦੇ ਵਿੱਚ ਇਸ ਮਿੱਟੀ ਨੂੰ ਪਾ ਕੇ ਲੈ ਗਿਆ ਅਤੇ ਮੈਂ ਉਹਨੂੰ ਪੁੱਛਿਆ ਕਿ ਕਾਕਾ, ਤੂੰ ਕੌਣ ਹੈ, ਕਿੱਥੋਂ ਆਇਆ ਹੈ? ਉਹ ਨੌਜਵਾਨ ਦੱਸਦਾ ਸੀ ਕਿ ਮੇਰਾ ਨਾਮ ਭਗਤ ਸਿੰਘ ਹੈ, ਮੈਂ ਇਸ ਧਰਤੀ ਨੂੰ ਸਿਜਦਾ ਕਰਨ ਆਇਆ ਅਤੇ ਮੈਂ ਸਹੁੰ ਖਾਣ ਆਇਆ ਉਰੇ ਕਿ ਇੱਥੇ ਮਨੁੱਖਾਂ ਦੇ ਉੱਪਰ, ਭਾਰਤੀ ਲੋਕਾਂ ਦੇ ਉੱਪਰ ਜਿਹੜਾ ਜ਼ੁਲਮ ਢਾਹਿਆ ਗਿਆ, ਉਹਦਾ ਮੈਂ ਬਦਲਾ ਜ਼ਰੂਰ ਲਵਾਂਗਾ। ਅਤੇ ਉਹ ਮਿੱਟੀ ਆ ਜਿਹੜੀ ਉਹ ਆਪਣੀ ਥੈਲੀ ਦੇ ਵਿੱਚ ਲੈ ਜਾਂਦਾ ਹੈ। ਊਧਮ ਸਿੰਘ ਦਾ ਜਨੂੰਨ ਨਾਲ ਸਰੀਰ ਭਰ ਜਾਂਦਾ ਹੈ। ਉਹ ਕਹਿੰਦਾ ਕਿ ਮੈਂ ਇਕੱਲਾ ਨਹੀਂ ਆ, ਬਹੁਤ ਸਾਰੇ ਲੋਕ ਨੇ ਜਿਹੜਾ ਇਹਦਾ ਬਦਲਾ ਲੈਣਾ ਚਾਹੁੰਦੇ ਨੇ। ਊਧਮ ਸਿੰਘ ਦੇ ਹੌਸਲੇ ਹੋਰ ਬੁਲੰਦ ਹੋ ਜਾਂਦੇ ਨੇ ਅਤੇ ਉਹ ਤਲਾਸ਼ ਵਿੱਚ ਰੁੱਝ ਜਾਂਦਾ ਹੈ, ਉਹਨਾਂ ਲੋਕਾਂ ਦੀ ਤਲਾਸ਼ ਵਿੱਚ, ਉਹਨਾਂ ਕ੍ਰਾਂਤੀਕਾਰੀਆਂ ਦੀ ਤਲਾਸ਼ ਵਿੱਚ ਜਿਹੜੇ ਅੰਗਰੇਜ਼ਾਂ ਤੋਂ ਬਦਲਾ ਲੈਣਾ ਚਾਹੁੰਦੇ ਨੇ। ਇਹ ਵੀ ਲੋਕ ਅੰਗਰੇਜ਼ਾਂ ਦੇ ਖਿਲਾਫ ਗੱਲ ਕਰਦੇ ਨੇ। ਊਧਮ ਸਿੰਘ ਨੂੰ ਲੱਗਦਾ ਕਿ ਇਹ ਕ੍ਰਾਂਤੀਕਾਰੀ ਨੇ, ਇਹ ਯੋਧੇ ਨੇ, ਇਹ ਗਦਰੀ ਨੇ। ਅਚਾਨਕ ਊਧਮ ਸਿੰਘ ਨੂੰ ਇੱਕ ਖਬਰ ਮਿਲਦੀ ਹੈ, ਜਿਹੜੀ ਖਬਰ ਸੁਣਦਿਆਂ ਊਧਮ ਸਿੰਘ ਦਾ ਸੀਨਾ ਪਾਟ ਜਾਂਦਾ ਹੈ, ਪੈਰਾਂ ਥੱਲੋਂ ਧਰਤੀ ਖਿਸਕ ਜਾਂਦੀ ਹੈ। ਉਹ ਖਬਰ ਸੁਣਦਾ ਹੈ ਕਿ ਨੌਸ਼ਹਿਰਾ ਨੰਗਲੀ ਦਾ ਅਰੂੜ ਸਿੰਘ, ਜਿਹੜਾ ਕਿ ਦਰਬਾਰ ਸਾਹਿਬ ਦਾ ਕਰਤਾ ਧਰਤਾ ਹੈ, ਉਹ ਡਾਇਰ ਨੂੰ ਸਰੋਪਾ ਦੇ ਕੇ ਸਨਮਾਨ ਕਰ ਰਿਹਾ ਹੈ ਅਕਾਲ ਤਖਤ ਦੇ ਉੱਪਰ, ਹਰਮੰਦਰ ਸਾਹਿਬ ਦੇ ਅੰਦਰ। ਊਧਮ ਸਿੰਘ ਸੋਚਦਾ ਹੈ ਕਿ ਸਨਮਾਨ ਵੀ ਕਿਸ ਨੂੰ ਕੀਤਾ ਜਾ ਰਿਹਾ ਹੈ, ਜਿਹੜਾ ਕਿ ਸਾਡੇ ਭਾਰਤੀ ਲੋਕਾਂ ਦਾ ਹਤਿਆਰਾ ਹੈ। ਅਰੂੜ ਸਿੰਘ ਕਰਤਾ ਧਰਤਾ ਹੁੰਦਾ ਹੈ ਹਰਮੰਦਰ ਸਾਹਿਬ ਦਾ, ਅੰਮ੍ਰਿਤਸਰ ਸਾਹਿਬ ਦਾ। 30 ਤਰੀਕ ਦਾ ਦਿਨ ਆਉਂਦਾ ਹੈ। ਇਹ ਮੰਜ਼ਰ ਦੇਖਣ ਦੇ ਲਈ ਊਧਮ ਸਿੰਘ ਵੀ ਦਰਬਾਰ ਸਾਹਿਬ ਅੰਮ੍ਰਿਤਸਰ ਚਲਾ ਜਾਂਦਾ ਹੈ। ਡਾਇਰ ਆ ਰਿਹਾ ਹੈ ਆਪਣੇ ਚਾਰ ਸਿਪਾਹੀਆਂ ਦੇ ਨਾਲ ਅਤੇ ਅਰੂੜ ਸਿੰਘ ਸਾਹਮਣੇ ਖੜਾ ਉਹਦਾ ਸਵਾਗਤ ਕਰਨ ਦੇ ਲਈ। ਇਤਿਹਾਸਕਾਰ ਦੱਸਦੇ ਨੇ ਕਿ ਅਰੂੜ ਸਿੰਘ ਅੰਗਰੇਜ਼ਾਂ ਦਾ ਪਿੱਠੂ ਸੀ। ਉਹਨੂੰ ਦਰਬਾਰ ਸਾਹਿਬ ਦਾ ਪ੍ਰਬੰਧ ਹੈ ਜਿਹੜਾ ਉਹ ਅੰਗਰੇਜ਼ਾਂ ਦੁਆਰਾ ਸੌਂਪਿਆ ਗਿਆ ਸੀ। ਕੁਝ ਇਤਿਹਾਸਕਾਰ ਦੱਸਦੇ ਨੇ ਕਿ ਦਰਬਾਰ ਸਾਹਿਬ ਦਾ ਪ੍ਰਬੰਧ ਉਹਨੂੰ ਸੌਂਪਿਆ ਗਿਆ ਸੀ ਅਤੇ ਉਹ ਤੋਂ ਜਬਰੀ ਆ ਜਿਹੜਾ ਇਹ ਸਨਮਾਨ ਡਾਇਰ ਦਾ ਕਰਵਾਇਆ ਗਿਆ ਸੀ। ਡਾਇਰ ਆ ਰਿਹਾ ਹੈ, ਊਧਮ ਸਿੰਘ ਦੇਖ ਰਿਹਾ ਹੈ, ਅਰੂੜ ਸਿੰਘ ਸਾਹਮਣੇ ਖੜਾ ਹੈ ਉਹਦਾ welcome ਕਰਨ ਦੇ ਲਈ। ਡਾਇਰ ਆਉਂਦਾ ਹੈ, ਅਰੂੜ ਸਿੰਘ ਉਹਦਾ ਸਵਾਗਤ ਕਰਦਾ ਹੈ। ਡਾਇਰ ਦੇ ਨਾਲ ਇੱਕ ਕੈਪਟਨ ਵਰਗਿਜ਼ ਵੀ ਨੇ। ਅਰੂੜ ਸਿੰਘ ਕਹਿੰਦਾ ਹੈ, ਤੁਹਾਨੂੰ ਸਿੰਘ ਸਜ ਜਾਣਾ ਚਾਹੀਦਾ ਹੈ। ਡਾਇਰ ਜਵਾਬ ਦਿੰਦਾ ਹੈ ਕਿ ਮੈਂ ਕੇਸ ਨਹੀਂ ਰੱਖ ਸਕਦਾ, ਮੈਂ ਵਾਲ ਨਹੀਂ ਰੱਖ ਸਕਦਾ। ਅਰੂੜ ਸਿੰਘ ਹੱਸ ਕੇ ਜਵਾਬ ਦਿੰਦਾ ਹੈ, ਤੁਹਾਨੂੰ ਮਾਫੀ ਦੇ ਦਿੱਤੀ ਜਾਏਗੀ, ਤੁਹਾਨੂੰ ਵਾਲ ਰੱਖਣ ਦੀ ਜ਼ਰੂਰਤ ਨਹੀਂ ਹੈ।
ਫਿਰ ਡਾਇਰ ਕਹਿੰਦਾ ਹੈ ਕਿ ਮੈਂ ਸਿਗਰਟ ਨਹੀਂ ਛੱਡ ਸਕਦਾ। ਅਰੂੜ ਸਿੰਘ ਜਵਾਬ ਦਿੰਦਾ ਹੈ, ਤੁਹਾਨੂੰ ਸਿਗਰਟ ਛੱਡਣੀ ਪਵੇਗੀ, ਅਸੀਂ ਹੌਲੀ-ਹੌਲੀ ਤੁਹਾਡੀ ਸਿਗਰਟ ਛਡਾ ਦੇਵਾਂਗੇ, ਅਤੇ ਹੱਸਦਾ ਹੈ। ਤਾਂ ਡਾਇਰ ਉਹਨੂੰ ਜਵਾਬ ਦਿੰਦਾ ਹੈ ਕਿ ਮੈਂ ਤੁਹਾਡੇ ਕਹਿਣ ਤੇ ਸਿਗਰਟ ਛੱਡ ਦੇਵਾਂਗਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਇੱਕ ਸਾਲ ਦੇ ਵਿੱਚ ਇੱਕ ਸਿਗਰਟ ਘਟਾਵਾਂਗਾ। ਅਰੂੜ ਸਿੰਘ ਵੱਲੋਂ ਉਹਨੂੰ ਪੰਜ ਕਕਾਰ ਪਹਿਨਾਏ ਜਾਂਦੇ ਨੇ, ਉਹਨੂੰ ਸਿੱਖੀ ਦੇ ਵਿੱਚ ਸ਼ਾਮਲ ਕਰ ਲਿਆ ਜਾਂਦਾ ਹੈ। ਜਨਰਲ ਡਾਇਰ ਨੂੰ ਸਿੱਖ ਬਣਾ ਦਿੱਤਾ ਜਾਂਦਾ ਹੈ ਅਰੂੜ ਸਿੰਘ ਦੁਆਰਾ, ਉਸ ਜਨਰਲ ਡਾਇਰ ਨੂੰ ਜਿਹਨੇ ਕਿ ਭਾਰਤੀ ਲੋਕਾਂ ਦਾ ਘਾਣ ਜਲ੍ਹਿਆਂਵਾਲੇ ਬਾਗ ਦੇ ਵਿੱਚ ਕੀਤਾ ਸੀ। ਜਨਰਲ ਡਾਇਰ ਦੇ ਨਾਲ ਕੈਪਟਨ ਵਰਗਿਸ, ਉਹਨੂੰ ਵੀ ਪੰਜ ਕਕਾਰ ਪਹਿਨਾਏ ਜਾਂਦੇ ਨੇ। ਊਧਮ ਸਿੰਘ ਦੇਖ ਰਿਹਾ ਹੈ, ਸੋਚ ਰਿਹਾ ਹੈ ਇਹਨਾਂ ਲੋਕਾਂ ਦੀ ਮਾੜੀ ਮਾਨਸਿਕਤਾ ਬਾਰੇ, ਕਿਵੇਂ ਇਹ ਇੱਕ ਖੂਨੀ ਦਰਿੰਦੇ ਨੂੰ ਸਰੋਪੇ ਪਾ ਕੇ, ਕਕਾਰ ਪਹਿਨਾ ਕੇ ਸਿੱਖੀ ਵਿੱਚ ਸ਼ਾਮਲ ਕਰ ਰਹੇ ਨੇ। ਖੂਨ ਖੌਲਦਾ ਹੈ ਊਧਮ ਸਿੰਘ ਦਾ। ਦੇਖ ਰਿਹਾ ਹੈ ਮੰਜ਼ਰ ਜੋ ਵਾਪਰ ਰਿਹਾ ਹੈ ਹਰਮੰਦਰ ਸਾਹਿਬ ਦੇ ਵਿੱਚ। ਇਹ ਸਨਮਾਨ ਤੋਂ ਬਾਅਦ ਇੱਕ ਮਤਾ ਪਾਸ ਕਰ ਲਿਆ ਜਾਂਦਾ ਹੈ ਫੈਜ਼ਲਪੁਰ ਦੇ ਵਿੱਚ। ਇੱਕ ਮਤਾ ਪਾਸ ਕਰ ਲਿਆ ਜਾਂਦਾ ਹੈ ਕਿ ਜਿਨ੍ਹਾਂ ਨੇ ਅੰਗਰੇਜ਼ ਡਾਇਰ ਦਾ ਸਨਮਾਨ ਕੀਤਾ ਹੈ, ਅਰੂੜ ਸਿੰਘ, ਸੁੰਦਰ ਸਿੰਘ ਮਜੀਠੀਆ, ਲੁਧਿਆਣਾ, ਇਹਨਾਂ ਦਾ ਬਾਈਕਾਟ ਕੀਤਾ ਜਾਵੇ, ਇਹਨਾਂ ਨੂੰ ਫਤਿਹ ਨਾ ਬੁਲਾਈ ਜਾਵੇ, ਇਹਨਾਂ ਨਾਲ ਫਤਿਹ ਸਾਂਝੀ ਨਾ ਕੀਤੀ ਜਾਵੇ।